ਪਿੰਡ ਚੱਕ ਬਾਰਾਂ ਦੇ ਇੱਕ ਛੋਟੇ ਜਿਹੇ ਘਰ ਵਿੱਚ, ਜਿੱਥੇ ਕੱਚੀਆਂ ਕੰਧਾਂ ਤੇ ਟੀਨ ਦੀ ਛੱਤ ਸੀ, ਉੱਥੇ ਰਹਿੰਦਾ ਸੀ ਇੱਕ ਨੌਜਵਾਨ ਮੁੰਡਾ ਸਿਮਰਜੀਤ ਸਿੰਘ। ਸਾਰੇ ਉਸ ਨੂੰ ਪਿਆਰ ਨਾਲ ਸਿੰਮੀ ਕਹਿ ਕੇ ਬੁਲਾਉਂਦੇ ਸੀ। ਉਹ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਸੀ, ਪਰ ਉਸ ਦੇ ਸੁਪਨੇ ਉਸ ਦੇ ਪਿੰਡ ਤੋਂ ਕਿਤੇ ਵੱਧ ਉੱਚੇ ਸਨ। ਉਹ ਇੱਕ ਆਈ ਏ ਐਸ ਅਫਸਰ ਬਣਨਾ ਚਾਹੁੰਦਾ ਸੀ। ਹਰ ਰੋਜ਼ ਤੜਕੇ ਚਾਰ ਵਜੇ ਉੱਠ ਕੇ ਲਾਲਟੈਨ ਦੀ ਮੱਧਮ ਰੋਸ਼ਨੀ ਵਿੱਚ ਸਿੰਮੀ ਆਪਣੀਆਂ ਕਿਤਾਬਾਂ ਖੋਲ੍ਹਦਾ। ਪਿਤਾ ਜੀ ਇੱਕ ਛੋਟੇ ਕਿਸਾਨ ਸਨ, ਤਿੰਨ ਏਕੜ ਜ਼ਮੀਨ ਤੇ ਮਿਹਨਤ ਮਜ਼ਦੂਰੀ ਕਰਦੇ ਸੀ। ਮਾਂ ਹੋਰਨਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਦੀ ਸੀ ਤੇ ਦੋ ਚਾਰ ਸੌ ਰੁਪਏ ਕਮਾ ਲੈਂਦੀ। ਘਰ ਦੀ ਹਾਲਤ ਇੰਨੀ ਕਮਜ਼ੋਰ ਸੀ ਕਿ ਕਈ ਵਾਰ ਰਾਤ ਦਾ ਖਾਣਾ ਵੀ ਸਿਰਫ ਰੋਟੀ ਤੇ ਨਮਕ ਨਾਲ ਹੀ ਗੁਜ਼ਾਰਨਾ ਪੈਂਦਾ। ਪਰ ਸਿੰਮੀ ਦਾ ਇਰਾਦਾ ਪੱਕਾ ਸੀ। ਉਸ ਨੇ ਸਕੂਲ ਦੀ ਲਾਇਬ੍ਰੇਰੀ ਤੋਂ ਕਿਤਾਬਾਂ ਪੜ੍ਹੀਆਂ, ਯੂਟਿਊਬ ਤੇ ਮੁਫਤ ਲੈਕਚਰ ਦੇਖੇ ਅਤੇ ਹਰ ਪਲ ਆਪਣੇ ਟੀਚੇ ਵੱਲ ਵੱਧਦਾ ਰਿਹਾ। ਪਿੰਡ ਦੇ ਲੋਕ ਕਹਿੰਦੇ, ਇਹ ਮੁੰਡਾ ਕੀ ਕਰੂਗਾ, ਗਰੀਬਾਂ ਦੇ ਬੱਚੇ ਕਿੱਥੇ ਆਈ ਏ ਐਸ ਅਫਸਰ ਬਣਦੇ ਆ, ਜਾ ਕੇ ਖੇਤੀਬਾੜੀ ਕਰ ਜਾਂ ਕੋਈ ਛੋਟਾ-ਮੋਟਾ ਕੰਮ ਲੱਭ ਲੈ। ਪਰ ਸਿੰਮੀ ਦੀ ਮਾਂ ਨੇ ਹਮੇਸ਼ਾ ਉਸ ਦਾ ਹੌਸਲਾ ਵਧਾਇਆ। ਉਹ ਕਹਿੰਦੀ, ਪੁੱਤਰਾ, ਗਰੀਬੀ ਕੋਈ ਲਾਹਨਤ ਨਹੀਂ, ਇਹ ਤਾਂ ਸਿਰਫ ਇੱਕ ਹਾਲਾਤ ਹੈ। ਤੂੰ ਮਿਹਨਤ ਕਰਦਾ ਰਹਿ, ਰੱਬ ਜ਼ਰੂਰ ਤੇਰੀ ਸੁਣ ਲੂਗਾ। ਸੋ ਬਾਰ੍ਹਵੀਂ ਦੇ ਨਤੀਜੇ ਆਏ। ਸਿੰਮੀ ਨੇ ਉਨਾਨਵੇਂ ਫੀਸਦੀ ਅੰਕ ਲਏ। ਪੂਰੇ ਪਿੰਡ ਵਿੱਚ ਉਹ ਸਭ ਤੋਂ ਹੁਸ਼ਿਆਰ ਮੰਨਿਆ ਜਾਂਦਾ ਸੀ। ਸੋ ਹੁਣ ਉਸ ਦਾ ਅਗਲਾ ਕਦਮ ਸੀ ਸ਼ਹਿਰ ਜਾ ਕੇ ਕਾਲਜ ਵਿੱਚ ਦਾਖਲਾ ਲੈਣਾ ਤੇ ਯੂ ਪੀ ਐਸ ਸੀ ਦੀ ਤਿਆਰੀ ਸ਼ੁਰੂ ਕਰਨੀ। ਪਰ ਮੁਸ਼ਕਲ ਇੱਥੇ ਇਹ ਸੀ ਕਿ ਪੈਸੇ ਦੀ ਸਖਤ ਕਮੀ ਸੀ। ਪਿਤਾ ਜੀ ਨੇ ਜ਼ਮੀਨ ਦਾ ਇੱਕ ਟੁਕੜਾ ਗਿਰਵੀ ਰੱਖ ਕੇ ਪੈਸੇ ਦਾ ਇੰਤਜ਼ਾਮ ਕਰ ਦਿੱਤਾ। ਸਿੰਮੀ ਚੰਡੀਗੜ੍ਹ ਚਲਾ ਗਿਆ, ਜਿੱਥੇ ਉਸਨੇ ਇੱਕ ਛੋਟੇ ਕਮਰੇ ਵਿੱਚ ਤਿੰਨ ਹੋਰ ਵਿਦਿਆਰਥੀਆਂ ਨਾਲ ਰਹਿਣਾ ਸ਼ੁਰੂ ਕੀਤਾ। ਦਿਨ ਵਿੱਚ ਕਾਲਜ, ਸ਼ਾਮ ਨੂੰ ਟਿਊਸ਼ਨ ਪੜ੍ਹਾਉਣਾ ਅਤੇ ਰਾਤ ਨੂੰ ਆਪਣੀ ਪੜ੍ਹਾਈ, ਇਹ ਉਸ ਦੀ ਰੋਜ਼ ਦੀ ਰੂਟੀਨ ਬਣ ਗਈ। ਤਿੰਨ ਸਾਲ ਇਸੇ ਤਰ੍ਹਾਂ ਬੀਤ ਗਏ। ਗ੍ਰੈਜੂਏਸ਼ਨ ਪੂਰੀ ਹੋਈ। ਸਿੰਮੀ ਨੇ ਪਹਿਲੀ ਵਾਰ U P S C prelims ਦਾ ਪੇਪਰ ਦਿੱਤਾ। ਉਹ ਪੂਰੀ ਮਿਹਨਤ ਨਾਲ ਤਿਆਰ ਹੋਇਆ ਸੀ, ਦਿਨ ਰਾਤ ਇੱਕ ਕਰ ਦਿੱਤੀ ਸੀ। ਪਰ ਜਦੋਂ ਨਤੀਜੇ ਆਏ ਤਾਂ ਉਹ ਸਿਰਫ ਚਾਰ ਅੰਕਾਂ ਤੋਂ ਕੱਟ ਆਫ ਤੇ ਪਿੱਛੇ ਰਹਿ ਗਿਆ। ਉਸ ਰਾਤ ਸਿੰਮੀ ਛੱਤ ਤੇ ਬੈਠਾ ਰੋਇਆ। ਪਹਿਲੀ ਵਾਰ ਉਸ ਨੂੰ ਲੱਗਾ ਕਿ ਸ਼ਾਇਦ ਲੋਕ ਸਹੀ ਕਹਿੰਦੇ ਸਨ, ਸ਼ਾਇਦ ਇਹ ਰਾਤ ਉਸ ਵਰਗੇ ਗਰੀਬ ਪਰਿਵਾਰ ਦੇ ਬੱਚੇ ਲਈ ਨਹੀਂ ਸੀ। ਉਸ ਨੇ ਆਪਣੇ ਪਿਤਾ ਜੀ ਨੂੰ ਫੋਨ ਕੀਤਾ ਅਤੇ ਰੋਂਦਿਆਂ-ਰੋਂਦਿਆਂ ਕਿਹਾ ਕਿ ਪਿਤਾ ਜੀ, ਮੈਂ ਫੇਲ ਹੋ ਗਿਆ ਹਾਂ, ਮੈਂ ਤੁਹਾਡੇ ਪੈਸੇ ਬਰਬਾਦ ਕਰ ਦਿੱਤੇ ਨੇ। ਪਿਤਾ ਦੀ ਆਵਾਜ਼ ਗੰਭੀਰ ਪਰ ਭਰੋਸੇਮੰਦ ਸੀ। ਬੇਟਾ, ਹਾਰ ਉਹ ਨਹੀਂ ਜੋ ਡਿੱਗ ਜਾਵੇ, ਹਾਰ ਉਹ ਹੈ ਜੋ ਡਿੱਗ ਕੇ ਉੱਠੇ ਹੀ ਨਾ। ਤੂੰ ਸਿਰਫ ਚਾਰ ਅੰਕਾਂ ਤੋਂ ਪਿੱਛੇ ਰਿਹਾ, ਮਤਲਬ ਤੂੰ ਲਗਭਗ ਪਹੁੰਚ ਹੀ ਗਿਆ ਸੀ, ਇੱਕ ਵਾਰ ਹੋਰ ਕੋਸ਼ਿਸ਼ ਕਰ। ਸੋ ਅਗਲੇ ਸਾਲ ਸਿੰਮੀ ਨੇ ਆਪਣੀ ਰਣਨੀਤੀ ਬਦਲੀ। ਉਸ ਨੇ ਆਪਣੀਆਂ ਕਮਜ਼ੋਰੀਆਂ ਦਾ ਗਹਿਰਾ ਵਿਸ਼ਲੇਸ਼ਣ ਕੀਤਾ। ਉਸ ਨੂੰ ਪਤਾ ਲੱਗਾ ਕਿ ਉਸ ਦੀ ਕਰੰਟ ਅਫੇਅਰ ਦੀ ਤਿਆਰੀ ਕਮਜ਼ੋਰ ਸੀ। ਉਸ ਨੇ ਰੋਜ਼ਾਨਾ ਅਖਬਾਰ ਪੜ੍ਹਨਾ ਸ਼ੁਰੂ ਕੀਤਾ, ਨੋਟਸ ਬਣਾਏ ਅਤੇ ਆਪਣੇ ਆਪ ਨੂੰ ਹਫ਼ਤੇ ਵਿੱਚ ਇੱਕ ਵਾਰ ਟੈਸਟ ਦੇਣਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਘਰ ਦੀ ਹਾਲਾਤ ਹੋਰ ਵੀ ਮਾੜੀ ਹੋ ਗਈ। ਪਿਤਾ ਜੀ ਬਿਮਾਰ ਪੈ ਗਏ, ਖੇਤੀ ਦਾ ਕੰਮ ਠੱਪ ਹੋ ਗਿਆ। ਮਾਂ ਨੇ ਹੋਰ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਛੋਟੀ ਭੈਣ ਨੇ ਸਕੂਲ ਛੱਡਣ ਦੀ ਗੱਲ ਕੀਤੀ ਤਾਂ ਜੋ ਭਰਾ ਦੀ ਪੜ੍ਹਾਈ ਜਾਰੀ ਰਹਿ ਸਕੇ। ਇਹ ਗੱਲ ਸਿੰਮੀ ਨੂੰ ਤੋੜ ਕੇ ਰੱਖ ਗਈ।
ਉਹ ਘਰ ਵਾਪਸ ਜਾਣ ਦੀ ਸੋਚਣ ਲੱਗਾ, ਪਰ ਉਸੇ ਰਾਤ ਮਾਂ ਦਾ ਫੋਨ ਆਇਆ। ਬੇਟਾ, ਤੂੰ ਘਰ ਦੀ ਫਿਕਰ ਨਾ ਕਰ, ਤੈਨੂੰ ਸਿਰਫ ਆਪਣੀ ਪੜ੍ਹਾਈ ਤੇ ਧਿਆਨ ਦੇਣਾ ਚਾਹੀਦਾ। ਤੇਰੀ ਸਫਲਤਾ ਹੀ ਸਾਡੇ ਪਰਿਵਾਰ ਦਾ ਭਵਿੱਖ ਬਦਲ ਸਕਦੀ ਆ। ਤੇਰੀ ਭੈਣ ਸਕੂਲ ਨਹੀਂ ਛੱਡੂਗੀ, ਮੈਂ ਸੰਭਾਲ ਲਵਾਂਗੀ। ਉਸ ਦਿਨ ਸਿੰਮੀ ਨੇ ਫੈਸਲਾ ਕੀਤਾ ਕਿ ਉਹ ਹਾਰ ਨਹੀਂ ਮੰਨੇਗਾ। ਉਸ ਨੇ ਦਿਨ ਵਿੱਚ ਟਿਊਸ਼ਨ ਪੜ੍ਹਾਉਣ ਦੇ ਘੰਟੇ ਵਧਾ ਦਿੱਤੇ ਤਾਂ ਜੋ ਭੈਣ ਦੀ ਪੜ੍ਹਾਈ ਲਈ ਪੈਸੇ ਭੇਜ ਸਕੇ। ਰਾਤ ਨੂੰ ਸੌਣ ਦਾ ਸਮਾਂ ਘੱਟ ਕੀਤਾ, ਪੜ੍ਹਾਈ ਦੇ ਘੰਟੇ ਵਧਾ ਦਿੱਤੇ। ਇੱਕ ਦਿਨ ਲਾਇਬ੍ਰੇਰੀ ਵਿੱਚ ਬੈਠਾ ਥੱਕਿਆ ਹਾਰਿਆ ਸਿੰਮੀ ਨੇ ਇੱਕ ਕਿਤਾਬ ਪੜ੍ਹੀ, ਜਿਸ ਵਿੱਚ ਲਿਖਿਆ ਸੀ ਕਿ ਜਦੋਂ ਤੱਕ ਤੁਸੀਂ ਹਾਰ ਨਹੀਂ ਮੰਨਦੇ, ਤਦ ਤੱਕ ਤੁਸੀਂ ਹਾਰੇ ਨਹੀਂ। ਹਰ ਅਸਫਲਤਾ ਤੁਹਾਨੂੰ ਸਫਲਤਾ ਦੇ ਨੇੜੇ ਲੈ ਜਾਂਦੀ ਆ, ਬਸ਼ਰਤੇ ਤੁਸੀਂ ਸਬਕ ਸਿੱਖੋ ਅਤੇ ਅੱਗੇ ਵਧਦੇ ਰਹੋ। ਇਸ ਲਾਈਨ ਨੇ ਉਸ ਦੇ ਅੰਦਰ ਇੱਕ ਨਵੀਂ ਊਰਜਾ ਭਰ ਦਿੱਤੀ। ਸੋ ਦੂਜੀ ਵਾਰ U P S C prelims ਦਾ ਦਿਨ ਆਇਆ। ਸਿੰਮੀ ਦੇ ਹੱਥ ਕੰਬ ਰਹੇ ਸਨ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਪੇਪਰ ਦਿੱਤਾ। ਇਸ ਵਾਰ ਉਸ ਨੂੰ ਵਿਸ਼ਵਾਸ ਸੀ, ਉਸਨੇ ਬਿਹਤਰ ਤਿਆਰੀ ਕੀਤੀ ਸੀ, ਹਰ ਮੁਸ਼ਕਲ ਦਾ ਸਾਹਮਣਾ ਕੀਤਾ ਸੀ। ਤਿੰਨ ਮਹੀਨੇ ਬਾਅਦ ਨਤੀਜੇ ਆਏ। ਸਿੰਮੀ ਕੁਆਲੀਫਾਈ ਹੋ ਗਿਆ, ਪਰ ਅਸਲੀ ਚੁਣੌਤੀ ਅਜੇ ਬਾਕੀ ਸੀ। ਇਹ ਨੌ ਪੇਪਰਾਂ ਦੀ ਮੈਰਾਥਨ ਸੀ, ਜਿਸ ਵਿੱਚ ਗਹਿਰੀ ਸਮਝ, ਲਿਖਣ ਦੀ ਕਲਾ ਅਤੇ ਮਾਨਸਿਕ ਤਾਕਤ ਦੀ ਲੋੜ ਸੀ। ਸਿੰਮੀ ਨੇ ਆਪਣੇ ਆਪ ਨੂੰ ਇੱਕ ਸਖਤ ਰੂਟੀਨ ਵਿੱਚ ਬੰਨ੍ਹ ਲਿਆ। ਸਵੇਰੇ ਚਾਰ ਵਜੇ ਉੱਠਣਾ, ਦੋ ਘੰਟੇ ਕਰੰਟ ਅਫੇਅਰ, ਫਿਰ ਨਾਸ਼ਤਾ, ਫਿਰ ਐਨ ਸੀ ਈ ਆਰ ਟੀ ਦੇ ਮੁੱਖ ਵਿਸ਼ਿਆਂ ਦਾ ਅਧਿਐਨ, ਦੁਪਹਿਰ ਨੂੰ ਇੱਕ ਘੰਟੇ ਦੀ ਨੀਂਦ, ਫਿਰ ਟਿਊਸ਼ਨ ਪੜ੍ਹਾਉਣਾ, ਸ਼ਾਮ ਨੂੰ ਆਨਰਸ ਰਾਈਟਿੰਗ ਦੀ ਪ੍ਰੈਕਟਿਸ ਅਤੇ ਰਾਤ ਨੂੰ ਰਿਵੀਜ਼ਨ। ਉਸ ਦੇ ਦੋਸਤ ਨੇ ਉਸ ਨੂੰ ਕਈ ਵਾਰ ਬਾਹਰ ਜਾਣ ਲਈ ਬੁਲਾਇਆ, ਪਰ ਉਸ ਨੇ ਇਨਕਾਰ ਕਰ ਦਿੱਤਾ। ਉਹ ਜਾਣਦਾ ਸੀ ਕਿ ਉਸ ਕੋਲ ਦੂਜਾ ਮੌਕਾ ਗੁਆਉਣ ਦੀ ਕੋਈ ਗੁੰਜਾਇਸ਼ ਨਹੀਂ ਆ। ਉਸ ਦੇ ਪਰਿਵਾਰ ਨੇ ਸਭ ਕੁਝ ਦਾਅ ਤੇ ਲਗਾ ਦਿੱਤਾ ਸੀ। ਮੇਨਸ ਦੇ ਪੇਪਰ ਸ਼ੁਰੂ ਹੋਏ। ਹਰ ਪੇਪਰ ਤਿੰਨ ਘੰਟੇ ਦਾ ਸੀ। ਸਿੰਮੀ ਨੇ ਆਪਣਾ ਸਾਰਾ ਗਿਆਨ, ਆਪਣੀ ਸਾਰੀ ਮਿਹਨਤ, ਆਪਣੇ ਸਾਰੇ ਸੁਪਨੇ ਉਹਨਾਂ ਕਾਗਜ਼ਾਂ ਤੇ ਉਤਾਰ ਦਿੱਤੇ। ਜਦੋਂ ਆਖਰੀ ਪੇਪਰ ਖਤਮ ਹੋਇਆ, ਉਹ ਹਾਲ ਤੋਂ ਬਾਹਰ ਨਿਕਲਿਆ ਅਤੇ ਇੱਕ ਪਾਰਕ ਵਿੱਚ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਖੁਸ਼ੀ ਦੇ ਹੰਝੂ ਸਨ। ਉਸ ਨੇ ਆਪਣਾ ਸਰਬੋਤਮ ਦਿੱਤਾ ਸੀ। ਸੋ ਚਾਰ ਮਹੀਨੇ ਬਾਅਦ ਮੇਨਸ ਦੇ ਨਤੀਜੇ ਆਏ। ਸਿੰਮੀ ਕੁਆਲੀਫਾਈ ਹੋ ਗਿਆ। ਹੁਣ ਬਾਕੀ ਸੀ ਇੰਟਰਵਿਊ, ਆਖਰੀ ਅਤੇ ਸਭ ਤੋਂ ਮੁਸ਼ਕਲ ਪੜਾਅ। ਇੰਟਰਵਿਊ ਦੀ ਤਿਆਰੀ ਲਈ ਸਿੰਮੀ ਨੇ ਮੌਕ ਇੰਟਰਵਿਊ ਦੇਣੇ ਸ਼ੁਰੂ ਕਰ ਦਿੱਤੇ। ਉਹ ਅੱਗੇ ਪਿੱਛੇ ਝਿਜਕਦਾ, ਬੋਲਦੇ ਅਟਕ ਜਾਂਦਾ। ਉਸ ਦੀ ਅੰਗਰੇਜ਼ੀ ਵੀ ਓਨੀ ਚੰਗੀ ਨਹੀਂ ਸੀ। ਪਿੰਡ ਦੇ ਸਰਕਾਰੀ ਸਕੂਲ ਵਿੱਚ ਪੰਜਾਬੀ ਮਾਧਿਅਮ ਵਿੱਚ ਉਹ ਪੜ੍ਹਿਆ ਸੀ, ਇਸ ਲਈ ਇੰਗਲਿਸ਼ ਵਿੱਚ ਆਪਣੇ ਵਿਚਾਰ ਪ੍ਰਗਟ ਕਰਨਾ ਮੁਸ਼ਕਲ ਲੱਗਦਾ ਸੀ। ਪਰ ਸਿੰਮੀ ਨੇ ਹਾਰ ਨਹੀਂ ਮੰਨੀ। ਉਸ ਨੇ ਰੋਜ਼ਾਨਾ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਬੋਲਣ ਦੀ ਪ੍ਰੈਕਟਿਸ ਕੀਤੀ। ਹਰ ਰੋਜ਼ ਅੰਗਰੇਜ਼ੀ ਅਖਬਾਰ ਉੱਚੀ ਆਵਾਜ਼ ਵਿੱਚ ਪੜ੍ਹੇ, ਟੈਡ ਟਾਕਸ ਦੇਖੇ, ਉਹਨਾਂ ਦੀ ਨਕਲ ਕੀਤੀ। ਉਸ ਨੇ ਆਪਣੇ ਆਪ ਨੂੰ ਯਾਦ ਦਿਵਾਇਆ, ਮੈਂ ਪਿੰਡ ਤੋਂ ਆਇਆ ਹਾਂ, ਇਹ ਮੇਰੀ ਕਮਜ਼ੋਰੀ ਨਹੀਂ, ਮੇਰੀ ਤਾਕਤ ਹੈ। ਮੈਂ ਧਰਤੀ ਤੋਂ ਜੁੜਿਆ ਹਾਂ, ਅਸਲੀ ਮੁਸ਼ਕਲਾਂ ਵੇਖੀਆਂ ਹਨ। ਇੰਟਰਵਿਊ ਦਾ ਦਿਨ ਆਇਆ। ਨਵੀਂ ਦਿੱਲੀ ਵਿੱਚ ਯੂ ਪੀ ਐਸ ਸੀ ਇਮਾਰਤ ਦੇ ਬਾਹਰ ਸਿੰਮੀ ਨੇ ਆਪਣੇ ਪਿਤਾ ਜੀ ਤੇ ਮਾਂ ਤੇ ਭੈਣ ਨੂੰ ਵੀਡੀਓ ਕਾਲ ਕੀਤੀ। ਮਾਂ ਰੋ ਰਹੀ ਸੀ, ਪੁੱਤ ਤੂੰ ਪਹਿਲਾਂ ਹੀ ਜਿੱਤ ਗਿਆ ਹੈ, ਇੱਥੇ ਤੱਕ ਪਹੁੰਚਣਾ ਵੀ ਇੱਕ ਵੱਡੀ ਗੱਲ ਹੈ, ਤੂੰ ਬੇਫਿਕਰ ਹੋ ਜਾ ਅਤੇ ਆਪਣਾ ਸਰਵੋਤਮ ਦੇ।
ਇੰਟਰਵਿਊ ਰੂਮ ਵਿੱਚ ਪੰਜ ਮੈਂਬਰਾਂ ਦਾ ਪੈਨਲ ਬੈਠਾ ਸੀ। ਚੇਅਰਮੈਨ ਨੇ ਪੁੱਛਿਆ, ਸਿਮਰਜੀਤ, ਤੁਸੀਂ ਇੱਕ ਛੋਟੇ ਪਿੰਡ ਤੋਂ ਆਏ ਹੋ, ਤੁਹਾਨੂੰ ਕੀ ਲੱਗਦਾ ਹੈ ਤੁਹਾਡੇ ਵਰਗੇ ਪਿਛੋਕੜ ਵਾਲੇ ਲੋਕਾਂ ਲਈ ਆਈ ਏ ਐਸ ਬਣਨਾ ਜ਼ਿਆਦਾ ਮੁਸ਼ਕਲ ਨਹੀਂ? ਸਿੰਮੀ ਨੇ ਗਹਿਰਾ ਸਾਹ ਲਿਆ ਤੇ ਜਵਾਬ ਦਿੱਤਾ, ਸਰ, ਮੁਸ਼ਕਲ ਤਾਂ ਹੈ ਪਰ ਨਾਮੁਮਕਿਨ ਨਹੀਂ। ਮੈਂ ਲਾਲਟੈਨ ਦੀ ਰੋਸ਼ਨੀ ਵਿੱਚ ਪੜ੍ਹਿਆ ਹਾਂ, ਰੋਟੀ ਨਮਕ ਖਾ ਕੇ ਦਿਨ ਗੁਜ਼ਾਰੇ ਹਨ, ਪਰ ਇਹਨਾਂ ਮੁਸ਼ਕਲਾਂ ਨੇ ਮੈਨੂੰ ਕਮਜ਼ੋਰ ਨਹੀਂ, ਤਾਕਤਵਰ ਬਣਾਇਆ ਹੈ। ਮੈਂ ਗਰੀਬੀ ਨੂੰ ਬਿਲਕੁਲ ਨੇੜਿਓਂ ਵੇਖਿਆ ਹੈ, ਇਸ ਲਈ ਮੈਂ ਜਾਣਦਾ ਹਾਂ ਕਿ ਇੱਕ ਚੰਗਾ ਅਫਸਰ ਲੋਕਾਂ ਦੀ ਜ਼ਿੰਦਗੀ ਵਿੱਚ ਕਿੰਨਾ ਫਰਕ ਪਾ ਸਕਦਾ ਹੈ। ਸੋ ਇਹ ਇੰਟਰਵਿਊ ਪੰਤਾਲੀ ਮਿੰਟ ਚੱਲਿਆ। ਸਵਾਲ ਮੁਸ਼ਕਲ ਸਨ, ਪਰ ਸਿੰਮੀ ਨੇ ਇਮਾਨਦਾਰੀ ਨਾਲ ਜਵਾਬ ਦਿੱਤੇ। ਕਈ ਸਵਾਲਾਂ ਦੇ ਜਵਾਬ ਉਸ ਨੂੰ ਪਤਾ ਨਹੀਂ ਸਨ, ਤਾਂ ਉਸਨੇ ਸਾਫ਼ ਕਹਿ ਦਿੱਤਾ, ਸਰ, ਮੈਨੂੰ ਇਸ ਬਾਰੇ ਪੂਰੀ ਜਾਣਕਾਰੀ ਨਹੀਂ, ਪਰ ਮੈਂ ਜ਼ਰੂਰ ਸਿੱਖਣਾ ਚਾਹਾਂਗਾ। ਜਦੋਂ ਇੰਟਰਵਿਊ ਖਤਮ ਹੋਈ, ਚੇਅਰਮੈਨ ਨੇ ਮੁਸਕਰਾ ਕੇ ਕਿਹਾ, ਸਿਮਰਨਜੀਤ, ਤੁਹਾਡੀ ਯਾਤਰਾ ਪ੍ਰੇਰਨਾਦਾਇਕ ਹੈ, ਆਲ ਦਾ ਬੈਸਟ। ਸੋ ਤਿੰਨ ਮਹੀਨੇ ਇੰਤਜ਼ਾਰ ਹਰ ਦਿਨ ਇੱਕ ਪਹਾੜ ਵਰਗਾ ਲੱਗਦਾ। ਸਿੰਮੀ ਨੇ ਉਸ ਦੌਰਾਨ ਇੱਕ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਉਹ ਆਪਣੇ ਵਿਦਿਆਰਥੀਆਂ ਨੂੰ ਕਹਿੰਦਾ, ਤੁਹਾਡਾ ਪਿਛੋਕੜ ਤੁਹਾਡੀ ਕਿਸਮਤ ਨਹੀਂ, ਤੁਹਾਡੀ ਮਿਹਨਤ, ਤੁਹਾਡਾ ਇਰਾਦਾ ਤੇ ਤੁਹਾਡਾ ਵਿਸ਼ਵਾਸ, ਇਹ ਤੁਹਾਡੀ ਕਿਸਮਤ ਬਣਾਉਂਦੇ ਹਨ। ਫਾਈਨਲ ਰਿਜ਼ਲਟ ਦਾ ਦਿਨ ਆ ਗਿਆ। ਸਿੰਮੀ ਆਪਣੇ ਕਮਰੇ ਵਿੱਚ ਬੈਠਾ ਸੀ, ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਉਸ ਨੇ ਯੂ ਪੀ ਐਸ ਸੀ ਦੀ ਵੈਬਸਾਈਟ ਖੋਲ੍ਹੀ, ਰਿਜ਼ਲਟ ਪੀ ਡੀ ਐਫ ਫਾਈਲ download ਕੀਤੀ। ਹੱਥ ਕੰਬ ਰਹੇ ਸਨ। ਉਸ ਨੇ ਆਪਣਾ ਰੋਲ ਨੰਬਰ ਸਰਚ ਕੀਤਾ ਅਤੇ ਫਿਰ ਉਹ ਉੱਥੇ ਸੀ। ਉਸ ਦਾ ਨਾਂ, ਰੈਂਕ ਦੋ ਸੌ ਸੰਤਾਲੀ, ਉਹ ਸਿਲੈਕਟ ਹੋ ਚੁੱਕਾ ਸੀ। ਪਹਿਲੇ ਕੁਝ ਸਕਿੰਟ ਤਾਂ ਉਸ ਨੂੰ ਵਿਸ਼ਵਾਸ ਨਹੀਂ ਹੋਇਆ। ਉਸ ਨੇ ਦੁਬਾਰਾ ਚੈੱਕ ਕੀਤਾ, ਪਰ ਹਾਂ, ਇਹ ਸੱਚ ਸੀ। ਲਾਲਟੈਨ ਦੀ ਰੋਸ਼ਨੀ ਵਿੱਚ ਪੜ੍ਹਨ ਵਾਲਾ, ਰੋਟੀ ਨਮਕ ਖਾਣ ਵਾਲਾ, ਪਿੰਡ ਚੱਕ ਨੰਬਰ ਬਾਰਾਂ ਦਾ ਮੁੰਡਾ ਹੁਣ ਆਈ ਏ ਐਸ ਬਣ ਜਾ ਰਿਹਾ ਸੀ। ਉਸ ਨੇ ਘਰ ਫੋਨ ਕੀਤਾ। ਮਾਂ ਨੇ ਚੁੱਕਿਆ। ਮਾਂ, ਮੈਂ ਸਿਲੈਕਟ ਹੋ ਗਿਆ। ਸਿੰਮੀ ਰੋ ਪਿਆ। ਉਧਰੋਂ ਮਾਂ ਵੀ ਬੜੀ ਖੁਸ਼ ਹੋਈ। ਪਿਤਾ ਜੀ, ਭੈਣ ਸਾਰੇ ਰੋ ਰਹੇ ਸਨ। ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਕਿਉਂਕਿ ਇਹ ਗਰੀਬਾਂ ਦਾ ਮੁੰਡਾ ਹੁਣ ਆਈ ਏ ਐਸ ਅਫਸਰ ਬਣੇਗਾ। ਜਿਨ੍ਹਾਂ ਲੋਕਾਂ ਨੇ ਕਦੇ ਕਿਹਾ ਸੀ ਗਰੀਬਾਂ ਦੇ ਬੱਚੇ ਆਈ ਏ ਐਸ ਨਹੀਂ ਬਣਦੇ, ਉਹ ਹੁਣ ਖਾਮੋਸ਼ ਸਨ। ਅਗਲੇ ਦਿਨ ਜਦੋਂ ਸਿੰਮੀ ਪਿੰਡ ਪਹੁੰਚਿਆ, ਪੂਰਾ ਪਿੰਡ ਉਹਦੇ ਸਵਾਗਤ ਲਈ ਬਾਹਰ ਨਿਕਲ ਆਇਆ। ਬੱਚੇ, ਬੁੱਢੇ, ਜਵਾਨ ਸਾਰੇ। ਉਸ ਦੇ ਪੁਰਾਣੇ ਸਕੂਲ ਦੇ ਅਧਿਆਪਕਾਂ ਦੀਆਂ ਅੱਖਾਂ 'ਚ ਮਾਣ ਦੇ ਹੰਝੂ ਸਨ। ਪਰ ਸਭ ਤੋਂ ਖਾਸ ਪਲ ਉਹ ਸੀ ਜਦੋਂ ਸਿੰਮੀ ਨੇ ਆਪਣੀ ਮਾਂ ਦੇ ਪੈਰ ਛੂਹੇ। ਮਾਂ ਨੇ ਉਸ ਦਾ ਸਿਰ ਚੁੰਮਿਆ ਅਤੇ ਕਿਹਾ, ਤੂੰ ਕਿਸੇ ਇੱਕ ਦਾ ਨਹੀਂ, ਹਜ਼ਾਰਾਂ ਗਰੀਬਾਂ ਪਰਿਵਾਰਾਂ ਦੇ ਬੱਚਿਆਂ ਦਾ ਸੁਪਨਾ ਪੂਰਾ ਕੀਤਾ ਹੈ। ਤੂੰ ਸਾਬਤ ਕਰ ਦਿੱਤਾ ਹੈ ਕਿ ਹੌਸਲਾ ਹਰ ਰੁਕਾਵਟ ਨੂੰ ਪਾਰ ਕਰ ਸਕਦਾ ਹੈ। ਅੱਜ ਸਿਮਰਜੀਤ ਸਿੰਘ ਆਈ ਏ ਐਸ ਅਫਸਰ ਹੈ। ਉਹ ਆਪਣੇ ਜ਼ਿਲ੍ਹੇ ਵਿੱਚ ਗਰੀਬ ਬੱਚਿਆਂ ਲਈ ਮੁਫਤ ਕੋਚਿੰਗ ਸੈਂਟਰ ਚਲਾ ਰਿਹਾ। ਉਹ ਹਰ ਹਫ਼ਤੇ ਉਹਨਾਂ ਬੱਚਿਆਂ ਨਾਲ ਮਿਲਦੇ ਹਨ ਅਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਨੇ। ਸੋ ਅੱਜ ਦੀ ਕਹਾਣੀ ਵਿੱਚ ਤੁਸੀਂ ਦੇਖਿਆ ਕਿਵੇਂ ਇੱਕ ਗਰੀਬ ਘਰ ਦੇ ਮੁੰਡੇ ਨੇ ਪੂਰੀ ਮਿਹਨਤ, ਲਗਨ ਅਤੇ ਆਪਣੇ ਮਾਈਂਡਸੈਟ ਨੂੰ ਆਪਣੇ ਨਿਯੰਤਰਣ ਵਿੱਚ ਰੱਖ ਕੇ ਇਸ ਮੁਕਾਮ ਨੂੰ ਹਾਸਲ ਕੀਤਾ ਅਤੇ ਸਭ ਨੂੰ ਹੈਰਾਨ ਕਰ ਦਿੱਤਾ। ਸੋ ਜੇਕਰ ਤੁਹਾਨੂੰ ਇਸ ਵੀਡੀਓ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਜਾਇਓ ਅਤੇ ਅਜਿਹੀਆਂ ਹੋਰ ਮੋਟੀਵੇਸ਼ਨਲ ਵੀਡੀਓਜ਼ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।